ਇਸ ਵੀਡੀਓ ਦੇ ਵਿੱਚ ਅੱਜ ਆਪਾਂ ਤੁਹਾਨੂੰ ਇੱਕ ਬਹੁਤ ਜ਼ਿਆਦਾ ਸੋਹਣੀ ਚੰਗੇ ਐਟੀਟਿਊਡ ਵਾਲੀ ਸੋਹਣੀ ਮਾਰਕਿੰਗ ਵਾਲੀ ਜਿਹੜੀ ਬਣਤਰਾਂ ਦੇ ਵਿੱਚ ਜਿਹਦੇ ਵਿੱਚ ਮਾਰਵਾੜੀ ਕਰੈਕਟਰ ਆ ਜਿਹੜੇ ਬਹੁਤ ਜ਼ਿਆਦਾ ਐਕਸਟਰਾ ਆਰਡੀਨਰੀ ਆ ਉਹ ਬੱਚੀ ਦਿਖਾਉਣ ਲੱਗੇ ਆ ਇਹ ਰਣੀਏ ਵਾਲੇ ਦਿਲਬਾਗ ਦੀ ਬੇਸ਼ੇਰੀ ਆ ਜੇ ਆਪਾਂ ਇਹਦੀ ਮਾਂ ਵਾਲੇ ਪਾਸਿਓਂ ਗੱਲ ਕਰੀਏ ਤਾਂ ਇਹਦੀ ਮਾਂ ਵੀ ਬਾਈ ਹੁਣਾਂ ਦੇ ਫਾਰਮ ਦੇ ਉੱਤੇ ਹੀ ਆ ਹੋਮ ਬਰੀਡ ਬੱਚੀ ਆ ਇਹ ਕਦੇ ਫੇਰ ਸਵੱਬ ਬਣਿਆ ਤਾਂ ਤੁਹਾਨੂੰ ਇਹਦੀ ਮਾਂ ਵੀ ਦਿਖਾਵਾਂਗੇ ਇਹ ਰੀ ਬਿਲਾਵਲ ਸਟੱਡ ਫਾਰਮ ਦੇ ਉੱਤੇ ਆ। ਭਾਈ ਯਾਦਵਿੰਦਰ ਸਿੰਘ ਗਿੱਲ ਜੀ ਇਸ ਬੱਚੀ ਦੇ ਓਨਰ ਆ। ਬਿਲਾਵਲ ਸਟੱਡ ਫਾਰਮ ਪਿੰਡ ਬਰਕੰਦੀ ਮਕਸਰ ਜ਼ਿਲ੍ਹੇ ਦੇ ਵਿੱਚ ਪੈ ਜਾਂਦਾ ਪਿੰਡ ਇਹ। ਜਿੱਥੋਂ ਦਾ ਆਪਾਂ ਤੁਹਾਨੂੰ ਮਾਰਵਾੜੀ ਇਟਾਲੀਅਨ ਦਿਖਾਇਆ ਸੀਗਾ ਪਹਿਲਾਂ। ਇਸੇ ਫਾਰਮ ਦਾ ਸਿਕੰਦਰ ਜਿਹੜਾ ਕਿ ਰਣੀਆਂ ਵਾਲੇ ਦੇਵਰਾਜ ਦਾ ਬੱਚਾ ਬਹੁਤ ਸੋਹਣੇ ਉਸ ਘੋੜੇ ਦੇ ਰਿਜ਼ਲਟ ਆਇਆ ਤੇ ਤੁਹਾਨੂੰ ਆਪਾਂ ਜਦੋਂ ਉਹਦੀ ਵੀਡੀਓ ਪਾਈ ਸੀ ਤੁਹਾਡੇ ਨਾਲ ਇੱਕ ਵਾਅਦਾ ਕੀਤਾ ਸੀ ਵੀ ਕੋਸ਼ਕ ਦੇ ਟਾਈਮ ਤੱਕ ਆਪਾਂ ਉਹਦੀ ਬੱਚਿਆਂ ਦੀ ਵੀਡੀਓ ਕਲੈਕਟ ਕਰਕੇ ਤੁਹਾਡੇ ਨਾਲ ਸਾਂਝੀ ਕਰਾਂਗੇ ਉਹਦੇ ਵਿੱਚ ਆਪਾਂ ਤੁਹਾਨੂੰ ਪੰਜ ਚਾਰ ਬੱਚੇ ਦਿਖਾਉਣੇ ਆ ਉਹਦੇ ਸੋ ਕੋਸ਼ਕ ਦੇਣਾ ਤੱਕ ਉਹ ਵੀ ਆਪਾਂ ਵੀਡੀਓ ਤੁਹਾਡੇ ਨਾਲ ਸਾਂਝੀ ਕਰਾਂਗੇ ਜਿਹਦੇ ਵਿੱਚ ਆਪਾਂ ਤੁਹਾਨੂੰ ਸਿਕੰਦਰ ਦੇ ਬੱਚੇ ਦਿਖਾਵਾਂਗੇ ਤੇ ਆ ਬਸ਼ੇਰੀ ਦੀ ਗੱਲਬਾਤ ਜੇ ਮੈਂ ਤੁਹਾਨੂੰ ਅੱਗੇ ਦੱਸਾਂ 25ਵੇਂ ਮਹੀਨੇ ਦੀ ਉਮਰ ਹੋਗੀ ਤੇ ਕਾਦੇ ਦਾ 36 ਇੰਚਾ ਬਣ ਤਰ੍ਹਾਂ ਬਾਈ ਦੇ ਬੱਚੀ ਬਹੁਤ ਜਿਆਦੇ ਸੋਹਣੀ ਆ ਇਦੀ ਮਾਂ ਵੀ ਬਹੁਤ ਜ਼ਿਆਦਾ ਸ਼ਕੀਨ ਘੋੜੀ ਆ ਉਹ ਵੀ ਕਮੈਲ ਤਰੰਗ ਦੀ ਘੋੜੀ ਆ ਸੋ ਜਿਹੜਾ ਇਹਨੂੰ ਐਟੀਟਿਊਡ ਆ ਸੱਪਣ ਬਰੀਕੀਆਂ ਨੇ ਆਪਾਂ ਇਹ ਵੀ ਕਹਿ ਸਕਦੇ ਹਾਂ ਵੀ ਇਹ ਨੂੰ ਆਪਦੀ ਮਾਂ ਵਾਲੇ ਪਾਸੋਂ ਵੀ ਮਿਲੀਆਂ ਵੀ ਕਿਉਂਕਿ ਇਹਦੀ ਮਾਂ ਵੀ ਬਹੁਤ ਜ਼ਿਆਦਾ ਚੰਗੀ ਘੋੜੀ ਆ ਬੱਚੀ ਬਾਈ ਹੋਰਾਂ ਦੇ ਫਾਰਮ ਦੇ ਉੱਤੇ ਜਿਵੇਂ ਮੈਂ ਤੁਹਾਨੂੰ ਦੱਸਿਆ ਬਰੀਡ ਹੋਈ ਆ ਐਗਰੈਸ਼ਨ ਬਹੁਤ ਜ਼ਿਆਦਾ ਆ ਬੱਚੀ ਦੇ ਵਿੱਚ ਸ਼ੋਆਂ ਦੇ ਵਿੱਚ ਜਿਹੜੀਆਂ ਗੱਲਾਂ ਬਾਤਾਂ ਜਾਨਵਰਾਂ ਦੇ ਵਿੱਚ ਪੁਆਇੰਟ ਨੋਟ ਆਊਟ ਕੀਤੇ ਜਾਂਦੇ ਆ ਜਿਨ੍ਹਾਂ ਨੂੰ ਮਿਲਾ ਕੇ ਜਾਨਵਰ ਦਾ ਰਿਜ਼ਲਟ ਬਣਦਾ तकरीबन ਉਹਨਾਂ ਸਾਰੀਆਂ ਸ਼ਰਤਾਂ ਨੂੰ ਇਹ ਬੱਚੀ ਪੂਰਾ ਕਰਦੀ ਆ ਮਾਰਕਿੰਗ ਵੀ ਬਹੁਤ ਜਿਆਦਾ ਸ਼ਾਨਦਾਰ ਆ ਪਿਓ ਵਾਲੇ ਪਾਸਿਓ ਤਾਂ ਇਹਦੀ ਲਾਈਨ ਰਣੀਆਂ ਵਾਲਾ ਜਿਵੇਂ ਦਲਬਾਗ ਆ ਗਿਆ ਉਹਦੇ ਬਾਰੇ ਤਾਂ ਤੁਸੀਂ ਸਾਰੇ ਜਾਣਦੇ ਹੋ ਲੈਜੈਂਡ ਘੋੜਾ ਤੇ ਮਾਂ ਦਾ ਵੀ ਜੇ ਕਦੇ ਆਪਾਂ ਸਵੱਬ ਬਣਿਆ ਥੋਡੇ ਨਾਲ ਇਹਦੀ ਮਾਂ ਦੀ ਵੀ ਵੀਡੀਓ ਸਾਂਝੀ ਕਰਾਂਗੇ ਸੋ ਬਸ਼ੇਰੀ ਤੁਹਾਨੂੰ ਕਿਵੇਂ ਦੀ ਲੱਗੀ ਕਮੈਂਟ ਕਰਕੇ ਲਾਜ਼ਮੀ ਦੱਸਿਓ ਆਮ ਤੌਰ ਤੇ ਬਹੁਤੇ ਭਰਾਵਾਂ ਦੀ ਇਹੋ ਜੀ ਰੀਝ ਹੁੰਦੀ ਆ ਬੱਚੀ ਤਿਆਰ ਕਰਨ ਦੀ ਸੋ ਬਾਈ ਵਰਗਿਆਂ ਦੇ ਬੜੇ ਐਫਰਟਸ ਨੇ ਫਾਰਮ ਦੇ ਉੱਤੇ ਹੋਰ ਵੀ ਬਹੁਤ ਜਿਆਦੇ ਚੰਗੇ ਚੰਗੇ ਜਾਨਵਰ ਇਹਨਾਂ ਦੇ ਕੋਲੇ ਰੱਖੇ ਵਿਆ ਚਿਰਾਂ ਤੋਂ ਇਹ ਬਰੀਡਿੰਗ ਦੇ ਉੱਤੇ ਬਾਈ ਆਦਵਿੰਦਰ ਜੀ ਕੰਮ ਕਰ ਰਹੇ ਆ ਸੋ ਇੱਕ ਇੱਕ ਦੋ ਦੋ ਕਰਕੇ ਆਪਾਂ ਤੁਹਾਨੂੰ ਫਾਰਮ ਦੇ ਹੋਰ ਵੀ ਜਾਨਵਰ ਅਗਲੀਆਂ ਵੀਡੀਓਜ਼ ਦੇ ਵਿੱਚ ਦਿਖਾਉਂਦੇ ਰਹਿਾਂਗੇ ਤੇ ਕਮੈਂਟ ਕਰਕੇ ਲਾਜ਼ਮੀ ਦੱਸਿਓ ਬੱਚੀ ਦੇ ਵਿੱਚ ਤੁਹਾਨੂੰ ਕਿਹੜੀ ਗੱਲਬਾਤ ਸਭ ਤੋਂ ਜਿਆਦਾ ਚੰਗੀ ਲੱਗੀ ਵੈਸੇ ਤਾਂ ਕੋਈ ਬੁਸ਼ੇਰੀ ਦੇ ਵਿੱਚ ਘਾਟ ਦਾ ਕੋਈ ਕਮੀ ਵਾਲਾ ਪੁਆਇੰਟ ਤਾਂ ਕੋਈ ਹੈ ਹੀ ਨਹੀਂ ਬੱਚੀ ਸੋਹਣੀ ਬਹੁਤ ਜ਼ਿਆਦਾ ਹੈ ਕੁਆਲਿਟੀ ਵਾਈਜ਼ ਵੀ ਬਰੀਕੀਆਂ ਵਾਈਜ਼ ਜਾਂ ਰੰਗ ਵਾਈਜ਼ ਮਾਰਕਿੰਗ ਵਾਈਜ਼ ਸੋ ਕਮੈਂਟ ਕਰਕੇ ਲਾਜ਼ਮੀ ਦੱਸਿਓ ਵੀ ਤੁਹਾਨੂੰ ਇਹ ਬੇਸ਼ੇਰੀ ਕਿੱਦਾਂ ਦੀ ਲੱਗੀ